ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਚੁਰਾਸੀ ਤੋਂ ਲੈ ਕੇ ਸੋਲਾਂ ਤੇ ਪੱਚੀ, ਇਕਤਾਲੀ ਸਾਲ ਹੋ ਗਏ ਤੇ ਇਹ ਪ੍ਰੋਗਰਾਮ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਵਿਖੇ ਬਾਘੜ ਬਿੱਲੇ ਨੇ ਕਰਵਾਇਆ ਭਿੰਡਰਾਂ ਵਾਲਿਆਂ ਦੀ ਯਾਦ ਵਿੱਚ। ਪਤਾ ਨਹੀਂ ਬਰਸੀ ਹੈ ਉਹ, ਪਤਾ ਨਹੀਂ ਸ਼ਹੀਦੀ ਦਿਹਾੜਾ ਹੈ, ਤੇ ਇਕਤਾਲੀ ਮਾਂ ਕਿਹਾ ਉਹਨਾਂ ਨੇ। ਚਲੋ ਕੁਝ ਵੀ ਹੋਵੇ, ਅਸੀਂ ਤਾਂ ਇਹਨਾਂ ਪ੍ਰੋਗਰਾਮਾਂ ਦੇ ਨਾਲ ਸਹਿਮਤ ਹੀ ਨਹੀਂ ਜਿਹੜੇ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਪਾਉਂਦੇ ਆ। ਅੱਛਾ, ਉੱਥੇ ਜਿਹੜੀ ਕਥਾ ਕੀਤੀ ਉਹਦੀ ਥੋੜ੍ਹੀ ਜਿਹੀ ਗੱਲਬਾਤ ਮੈਂ ਕਰਨੀ ਹੈ। ਇਦਾਂ ਹੀ ਭਿੰਡਰਾਂ ਵਾਲਾ ਗੁਰੂ ਕੀ ਹਜ਼ੂਰੀ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੜ੍ਹੀ ਘੋਲਦਾ ਹੁੰਦਾ ਸੀ। ਉਹਨੂੰ ਕਿਸੇ ਵੀ ਗੁਰਬਾਣੀ ਦੇ ਸ਼ਬਦ ਨਾਲ ਕੋਈ ਮਤਲਬ ਨਹੀਂ ਸੀ। ਜਾਂ ਤਾਂ ਮੈਂ ਇੱਕ ਸੌ ਇੱਕ ਪਾਠ ਕਰਦਾ, ਸਹਿਜ ਪਾਠ ਕਰਦਾ। ਉਹ ਠਾਕਰ ਗੱਪੀ ਕਹਿੰਦਾ ਇੱਕ ਹਜ਼ਾਰ ਸਹਿਜ ਪਾਠ ਕਰ ਲਿਆ ਉਹਨੇ ਆਪਣੀ ਜ਼ਿੰਦਗੀ ਵਿੱਚ, ਕਹਿੰਦੇ ਠੀਕ ਹੈ। ਚਲੋ ਉਹ ਤਾਂ ਜਿਹੜੀਆਂ ਜਬਲੀਆਂ ਮਾਰੀਆਂ ਸੀ ਮਹਾਰਾਜ, ਕੱਲ੍ਹ ਜਿਹੜੀਆਂ ਬਾਗੜ ਵੇਲੇ ਨੇ ਜਬਲੀਆਂ ਮਾਰੀਆਂ ਉਹ ਸੁਣਿਓ। ਇੱਕ ਤਾਂ ਬਾਬਾ ਠਾਰਾ ਸਿੰਘ ਦੀ ਗੱਲ ਕਰਦਾ ਹੈ, ਅਮਰੀਕ ਸਿੰਘ ਦੀ ਗੱਲ ਕਰਦਾ ਹੈ। ਕਹਿੰਦਾ ਇੰਨੀ ਕਿਰਪਾ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ। ਅਮਰੀਕ ਸਿੰਘ ਕਹਿੰਦੇ ਜੀ ਕੁਝ ਕੌਮ ਦੇ ਕਾਰਜਾਂ ਲਈ ਮਾਇਆ ਚਾਹੀਦੀ ਹੈ, ਤੇ ਕਹਿੰਦੇ ਸੰਤ ਜੀ ਕਹਿੰਦੇ ਮੇਰੇ ਕੋਲ ਤਾਂ ਹੈ ਨਹੀਂ, ਗੀਝਾ ਪੁੱਠਾ ਕਰਕੇ ਦਿਖਾਤਾ। ਅੱਛਾ, ਕਹਿੰਦੇ ਫੇਰ ਕਹਿੰਦੇ ਉਹ ਫਤੂਹੀ ਲਾਹ ਮੇਰੀ ਜਿਹੜੀ ਟੰਗੀ ਪਈ ਹੈ ਕਿੱਲੇ ਤੇ। ਜਦੋਂ ਉਹ ਲਾਹੀ ਕਹਿੰਦੇ ਇੱਕ ਹਜ਼ਾਰ ਤੋਂ ਰੁਪਈਏ ਵੀਹ ਵੱਧ ਨਿਕਲੇ, ਉਹ ਖਾਲੀ ਸੀ ਫਤੂਹੀ, ਕਹਿੰਦੇ ਵਿੱਚੋਂ ਇੱਕ ਹਜ਼ਾਰ ਵੀਹ ਰੁਪਈਏ ਆ ਗਏ। ਉਹ ਕਾਰਜ ਪੂਰਾ ਹੋ ਗਿਆ ਕੌਮ ਦਾ। ਫਿਰ ਠਾਰਾ ਸਿੰਘ ਕਹਿੰਦਾ ਕਹਿੰਦਾ ਸੰਤ ਜੀ ਮੈਨੂੰ ਵੀ ਲੋੜ ਹੈ ਕੌਮ ਦੇ ਕਾਰਜ ਵਾਸਤੇ, ਕਿੰਨੇ ਪੈਸੇ ਚਾਹੀਦੇ ਨੇ? ਸੰਤ ਜੀ ਕਹਿੰਦੇ ਕਹਿੰਦੇ ਚਾਹੀਦਾ ਤਾਂ ਦੋ ਤਿੰਨ ਹਜ਼ਾਰ ਹੈ, ਜੇ ਪੰਜ ਹਜ਼ਾਰ ਹੋਵੇ ਤਾਂ ਬਾਹਲਾ ਹੀ ਵਧੀਆ। ਫੇਰ ਕਹਿੰਦੇ ਲਾਹ ਫਤੂਹੀ, ਕਹਿੰਦੇ ਜਿਹੜੀ ਉਹ ਟੰਗੀ ਪਈ ਹੈ, ਤੇ ਉਹ ਜਦੋਂ ਫਤੂਹੀ ਲਾਹੀ ਫੇਰ ਕਹਿੰਦੇ ਪੰਜ ਹਜ਼ਾਰ ਇੱਕ ਰੁਪਈਆ ਕੱਢ ਕੇ ਦੇਤਾ। ਜਾਣੀ ਕਿ ਇਹ ਗੱਪ ਸੜੱਪ ਉੱਥੇ ਮਾਰੇ ਇਹਨਾਂ ਨੇ। ਇਹਨਾਂ ਦੀ ਜ਼ਬਾਨ ਸੜ ਜੇ ਵੀ ਜੇ ਕਿਤੇ ਗੁਰਬਾਣੀ ਦੀ ਇੱਕ ਤੁਕ ਵੀ ਪੜ੍ਹ ਕੇ ਉਹਦੇ ਅਰਥ ਕਰਕੇ ਦੱਸ ਦੇਣ, ਕਿਉਂਕਿ ਜੇ ਦੱਸ ਦੇਣਗੇ ਲੋਕਾਂ ਨੂੰ ਸਮਝ ਪੈ ਜਾਣੀ ਹੈ, ਫਿਰ ਲੋਕਾਂ ਨੇ ਨਾ ਗੋਲਕਾਂ ਵਿੱਚ ਪੈਸੇ ਕਿੱਦਾਂ ਪਾਉਣੇ ਆ। ਅੱਛਾ, ਹੁਣ ਜਿਹੜੀ ਮੈਂ ਗੱਲ ਕਰ ਰਹੀ ਹਾਂ ਨਾ, ਉਹ ਸੁਣਿਓ ਧਿਆਨ ਦੇ ਨਾਲ।
ਵੈਸੇ ਚਲੂਣੇ ਲੜਨਗੇ ਇਹਨਾਂ ਦੇ ਚੰਗੀ ਤਰ੍ਹਾਂ, ਕਿਉਂਕਿ ਉਹ ਸੰਤਾਂ ਦੀ ਨਿੰਦਿਆ ਨਾ, ਫਿਰ ਇਹ ਕਮੈਂਟਾਂ ਵਿੱਚ ਵੀ ਕਰਨਗੇ। ਸੰਤ ਵਾਲੇ ਉਹ ਜਿਹੜੀ ਸੁਖਮਨੀ ਸਾਹਿਬ ਵਾਲੇ ਜਿਹੜੀ ਅਸ਼ਟਪਦੀ ਹੈ ਪੂਰੀ ਨਾ ਕਿਤੇ ਲਿਖ ਦੇਣ ਕਮੈਂਟ ਵਿੱਚ, ਸੰਤ ਕਾ ਦੋਖੀ ਨਾ ਮਰੈ ਨਾ ਜਿਵਾਈਐ, ਪਤਾ ਨਹੀਂ ਕੀ ਕੁਛ ਕੋਲੋਂ ਕੱਢ ਕੇ ਉਹਦੇ ਅਰਥ ਕਰਨਗੇ। ਸੰਤ ਸ਼ਬਦ ਦੇ ਅਰਥ ਜੇ ਗੁਰਬਾਣੀ ਵਿੱਚੋਂ ਕਰੋਗੇ ਨਾ, ਕਿਸੇ ਮਨੁੱਖ ਲਈ ਹੋ ਹੀ ਨਹੀਂ ਸਕਦਾ। ਇਹ ਗੱਲ ਚੰਗੀ ਤਰ੍ਹਾਂ ਕੰਨਾਂ ਵਿੱਚ ਪਾ ਲਓ। ਜਿੱਥੇ ਇੱਕ ਵਚਨ ਸ਼ਬਦ ਆਉਂਦਾ ਹੈ, ਸੱਸੇ ਤੇ ਟਿੱਪੀ ਤੱਤਾ ਮੁਕਤਾ, ਉਹ ਜਾਂ ਤਾਂ ਅਰਥ ਹੋਣਗੇ ਗੁਰੂ ਤੇ ਜਾਂ ਅਰਥ ਹੋਣਗੇ ਉੱਥੇ ਪਰਮਾਤਮਾ। ਜਿੱਥੇ ਸ਼ਬਦ ਬਹੁਵਚਨ ਆਉਂਦਾ ਹੈ, ਉੱਥੇ ਸੰਤ ਦਾ ਤੱਤਾ ਮੁਕਤਾ ਹੋਊਗਾ, ਜੇ ਤੱਤੇ ਨੂੰ ਔਂਕੜ ਹੋਊ ਉਹ ਇੱਕ ਵਚਨ ਹੋਊਗਾ। ਬਹੁਵਚਨ ਸ਼ਬਦ ਸੰਗਤ ਦੇ ਲਈ ਆਇਆ। ਆ ਜਿਹੜੇ ਬਾਬੇ ਚੋੜਿਆਂ ਵਾਲੇ ਨੇ, ਇਹਨਾਂ ਲਈ ਸੰਤ ਸ਼ਬਦ ਬਾਣੀ ਵਿੱਚ ਆਇਆ ਹੀ ਨਹੀਂ। ਇਹ ਧਿਆਨ 'ਚ ਰੱਖ ਲਿਓ ਗੱਲ। ਅੱਛਾ, ਹੁਣ ਜਿਹੜੀ ਫਤੂਹੀ ਦੀ ਗੱਲ ਕਰਦੇ ਨੇ, ਪਤਾ ਨਹੀਂ ਫਤੂਹੀ, ਪਤਾ ਨਹੀਂ ਕੀ ਕਹਿੰਦੇ ਨੇ ਇਹ, ਤੇ ਉਹ ਫਤੂਹੀ ਮੈਨੂੰ ਲੱਗਦਾ ਇੱਕ ਤਾਂ ਕੈਨੇਡਾ ਵਾਲੇ ਮੁੰਡੇ ਕੋਲੇ ਹੈ, ਭਿੰਡਰਾਂ ਵਾਲੇ ਦੇ ਕੋਲੇ, ਇੱਕ ਜਿਹੜਾ ਜਲੰਧਰ ਬੈਠਾ ਉਹਦੇ ਕੋਲੇ ਹੈ, ਕਿਉਂਕਿ ਪ੍ਰਾਪਰਟੀ ਕਰੋੜਾਂ ਰੁਪਈਆਂ ਦੀ, ਉਹ ਫਤੂਹੀ ਹਲੇ ਪਾਟੀ ਨਹੀਂ ਹੋਣੀ। ਉਹ ਚ ਮੈਨੂੰ ਲੱਗਦਾ ਏਟੀਐਮ ਫਿੱਟ ਕੀਤਾ ਹੋਣਾ ਵੀ ਭਰ ਲਓ ਤੇ ਕਢਾ ਲਓ ਕਰੋੜ ਰੁਪਈਆ। ਸ਼ਰੇਆਮ ਪਤਾ ਵੀ ਭਿੰਡਰਾਂ ਵਾਲੇ ਨੇ ਆਪਣਾ ਪਰਿਵਾਰ ਬਚਾ ਕੇ ਲੋਕਾਂ ਨੂੰ ਮਰਵਾਇਆ। ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਨਾ, ਉਦੋਂ ਲੋਕਾਂ ਨੂੰ ਮਰਵਾਇਆ, ਸ਼ਰੇਆਮ ਪਤਾ ਵੀ ਆਪਣਾ ਪਰਿਵਾਰ ਬਚਾਇਆ। ਤੇ ਹੁਣ ਉਹ ਜਿਹੜੀ ਫਤੂਹੀ ਹੈ, ਉਹ ਮੈਨੂੰ ਲੱਗਦਾ ਦੋਨੇ ਮੁੰਡਿਆਂ ਕੋਲੇ ਅੱਧੀ ਅੱਧੀ ਹੋਣੀ ਹੈ, ਕਿਉਂਕਿ ਦੋ ਜੇਬਾਂ ਹੁੰਦੀਆਂ ਉਹਦੇ, ਦੋਨਾਂ ਜੇਬਾਂ ਵਿੱਚ ਏਟੀਐਮ ਕਾਰਡ ਪਾਏ ਹੋਣੇ। ਜਲੰਧਰ ਵਾਲਾ ਵੀ ਜਦੋਂ ਜੀ ਕਰੇ ਕੱਢ ਲੈਂਦਾ, ਕੈਨੇਡਾ ਵਾਲਾ ਵੀ ਕੱਢ ਲੈਂਦਾ। ਤੇ ਇਹੀ ਗੱਪ ਕਹਾਣੀਆਂ ਸੁਣਾ ਕੇ ਇਹਨਾਂ ਨੇ ਵੀਹ ਪੱਚੀ ਸਾਲ ਦੇ ਵਿੱਚ ਕੌਮ ਦਾ ਬੇੜਾ ਗਰਕ ਕਰਤਾ। ਗੁਰਬਾਣੀ ਦੀ ਇੱਕ ਵੀ ਤੁਕ ਦੇ ਇਹ ਅਰਥ ਨਹੀਂ ਕਰਦੇ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜ ਭਾਗੀ ਪਾਏ, ਇਹਦੇ ਅਰਥ ਇਹ ਅਨਰਥ ਕਰਦੇ ਨੇ ਬੰਦੇ। ਅੱਛਾ, ਇਹਨਾਂ ਨੂੰ ਨਾ ਜੇ ਤੁਸੀਂ ਮੂਲ ਮੰਤਰ ਦੇ ਅਰਥ ਪੁੱਛ ਲਓ, ਵਿਸ਼ਰਾਮ ਗਲਤ ਲਾਉਣਗੇ, ਉਹਦੇ ਅਰਥ ਗਲਤ ਕਰਨਗੇ। ਆਹ ਜਿਹੜਾ ਧੁੱਮਾ ਬਾਘੜ ਬਿੱਲਾ, ਇਹਨੇ ਤਾਂ ਉਹ ਜਿੱਥੇ ਸਟਾਪ ਨਹੀਂ ਹੁੰਦਾ ਸੀ ਗੁਰਪ੍ਰਸਾਦ ਤੇ ਆ ਕੇ, ਉਹ ਸਟਾਪ ਵੀ ਚੱਕਤਾ ਸੀ। ਨਾਨਕ ਹੋਸੀ ਭੀ ਤੱਕ ਮੂਲ ਮੰਤਰ ਲੈ ਗਏ ਸੀ, ਆਪਣੀ ਮਰਜ਼ੀ ਕੀਤੀ ਇਹਨਾਂ ਨੇ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਪ੍ਰੋਫੈਸਰ ਸਾਹਿਬ ਸਿੰਘ ਨੇ ਜਿਹੜਾ ਮੂਲ ਮੰਤਰ ਰੱਖਿਆ ਨਾ ਲਿਖ ਕੇ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ, ਉਹ ਗੁਰਪ੍ਰਸਾਦ ਤੇ ਸਟਾਪ ਹੈ, ਜਪ ਵੱਖਰਾ ਕੀਤਾ, ਫਿਰ ਆਦਿ ਸੱਚ ਜੁਗਾਦਿ ਸੱਚ ਵੱਖਰਾ ਕੀਤਾ, ਤੇ ਨਾਨਕ ਹੋਸੀ ਭੀ ਤੱਕ ਪਹਿਲੀ ਪੌੜੀ ਸੋਚਿਆ ਸੋਚ ਨ ਹੋਵੇ ਜੇ ਸੋਚੀ ਲੱਖ ਵਾਰ, ਇੱਥੋਂ ਸ਼ੁਰੂ ਕਰਦੇ ਆ।
ਤੇ ਗੁਰਬਾਣੀ ਦੇ ਵਿੱਚ ਵੀ ਇਹਨਾਂ ਨੇ ਨਾ ਆਪਣੀ ਮੱਤ ਵਰਤਣ ਤੋਂ ਬਿਨਾਂ ਕਿਤੇ ਕਸਰ ਨਹੀਂ ਛੱਡੀ। ਜੋ ਆਇਆ, ਹਨੂਮਾਨ ਤੋਂ ਕਛਹਿਰਾ ਆਇਆ ਸੀ, ਪਤਾ ਨਹੀਂ ਕਿੱਥੇ ਕੁਛ ਕੀਤਾ। ਭਿੰਡਰਾਂ ਵਾਲੇ ਜਿਹੜੇ ਉਹ ਗੁਰਬਚਨ ਸਿੰਘ ਵਰਗੇ, ਕਰਤਾਰ ਸਿੰਘ ਵਰਗੇ, ਜਿੰਨਾ ਇਹਨਾਂ ਬੰਦਿਆਂ ਨੇ ਕੌਮ ਦਾ ਘਾਣ ਕੀਤਾ, ਕਿਸੇ ਨੇ ਨਹੀਂ ਕੀਤਾ ਹੋਣਾ। ਹੁਣ ਜਿਹੜੀ ਬਰਸੀ ਮਨਾਈ ਉੱਥੇ ਕੀ ਜਿਹੜੇ ਚੋਲਿਆਂ ਵਾਲੇ ਗਏ ਆ, ਕਈਆਂ ਨੂੰ ਟਾਈਮ ਤੋਂ ਮਿਲਿਆ ਨਹੀਂ। ਇੱਕ ਸਰੋਪਾ ਹੁੰਦਾ ਪੀਲਾ, ਇੱਕ ਛੋਟੀ ਦੋ ਸੌ ਰੁਪਈਏ ਦੀ ਉਹ ਲੋਈ ਹੁੰਦੀ ਹੈ, ਇੱਕ ਦੋ ਸੌ ਰੁਪਈਏ ਦੀ ਕਿਰਪਾਨ ਹੁੰਦੀ, ਉਹ ਗਲ 'ਚ ਪਾ ਕੇ ਤੋਰ ਦਿੰਦੇ ਨੇ। ਚਲੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਅੱਛਾ, ਉੱਥੇ ਪਤਾ ਕਰਦੇ ਕੀ ਹੈ? ਦਸ ਦਿਨ ਪਹਿਲਾਂ ਦੁੱਧ ਇਕੱਠਾ ਕਰਨ ਲੱਗ ਜਾਂਦੇ ਨੇ। ਉਹ ਡੈਰੀਆਂ ਵਾਲੇ ਜਿਹੜੇ ਵੱਡੇ ਟਰੱਕ ਹੁੰਦੇ ਆ, ਉਹ ਬਰਫ਼ ਦੀਆਂ ਛਿੱਲੀਆਂ ਪਾ ਪਾ ਕੇ ਉਹਦੇ ਵਿੱਚ, ਤੇ ਫਿਰ ਉਸੇ ਬਾਲ ਬਾਲ ਕੇ ਪੀ ਜਾਣਾ, ਖੀਰਾਂ ਬਣਾ ਲਈਆਂ। ਅੱਛਾ, ਉਸ ਗੁਰਦੁਆਰੇ ਵਿੱਚ ਨਾ ਚੰਗੀ ਤਰ੍ਹਾਂ ਨਾ ਤਾਂ ਇਹ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣ, ਨਾ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦੀ ਦਿਹਾੜਾ ਮਨਾਉਣ। ਇਹਨਾਂ ਦੀਆਂ ਆਪਣੀਆਂ ਬਰਸੀਆਂ, ਭਿੰਡਰਾਂ ਵਾਲੇ ਦੀ ਆ ਗਈ, ਕਰਤਾਰ ਸਿੰਘ ਦੀ ਆ ਗਈ, ਗੁਰਬਚਨ ਸਿੰਘ ਦੀ ਆ ਗਈ। ਉਹ ਜਿਹੜਾ ਗੂੰਗਾ ਸੀ ਠਾਕਰ ਸਿੰਘ, ਜਿਹੜਾ ਕਹਿੰਦਾ ਭਿੰਡਰਾਂ ਵਾਲੇ ਸ਼ਹੀਦ ਹੋਏ ਹੀ ਨਹੀਂ, ਉਹਦੀ ਬਰਸੀ ਮਨਾਈ ਜਾਂਦੇ ਆ। ਉਹਨੇ ਪੱਚੀ ਛੱਬੀ ਗੇੜੇ ਅਮਰੀਕਾ ਲਾਏ ਆਪਣੇ ਜੀਵਨ ਵਿੱਚ। ਇੱਥੋਂ ਪੰਦਰਾਂ ਵੀਹ ਮੁੰਡੇ ਲੈ ਜਾਂਦਾ ਸੀ, ਵੀਜ਼ੇ ਲਵਾ ਕੇ ਉੱਥੇ ਛੱਡ ਆਉਂਦਾ ਸੀ। ਆਹ ਕਰਤੂਤਾਂ ਸੀ ਇਹਨਾਂ ਦੀਆਂ। ਹੁਣ ਇਕਤਾਲੀ ਵੀ ਪਤਾ ਨਹੀਂ ਉਹ ਬਰਸੀ ਮਨਾਈ ਹੈ, ਪਤਾ ਨਹੀਂ ਸ਼ਹੀਦੀ ਦਿਹਾੜਾ ਮਨਾਇਆ, ਪਤਾ ਨਹੀਂ ਕੀ ਮਨਾਇਆ। ਇਕੱਠਾ ਕਰ ਲਿਆ ਲੁੰਗ ਲਾਣਾ ਤੇ ਜਵਲੀਆਂ ਮਾਰੀ ਗਏ ਉੱਥੇ। ਤੇ ਜੇ ਕੋਈ ਮੇਰੇ ਕੋਲੋਂ ਪੁੱਛੇ ਨਾ, ਜੇ ਸਿੱਖ ਕੌਮ ਨੂੰ ਖਤਰਾ ਹੈ, ਸਿੱਖ ਕੌਮ ਦੀਆਂ ਜੜ੍ਹਾਂ ਵਿੱਚ ਕੋਈ ਤੇਲ ਦੇ ਰਿਹਾ, ਇਹ ਚੋਲਿਆਂ ਵਾਲੇ ਟਕਸਾਲੀ ਨੇ। ਜਿਹੜੀ ਟਕਸਾਲ ਏ ਸੁੰਦਰ ਸਿੰਘ ਭਿੰਡਰਾਂ ਵਾਲੇ ਨੇ ਚਲਾਈ ਸੀ ਨਾ, ਉੱਨੀ ਸੌ ਅਠੱਤਰ ਤੋਂ ਪਹਿਲਾਂ ਕੋਈ ਨਾਮੋ ਨਿਸ਼ਾਨ ਨਹੀਂ ਸੀ ਇਸ ਟਕਸਾਲ ਦਾ। ਘੜਿਆ ਗਿਆ ਸਾਰਾ ਕੁਝ, ਤਾਣਾ ਬਾਣਾ ਬੁਣਿਆ ਗਿਆ। ਅੱਛਾ, ਪਹਿਲਾਂ ਇਹਨਾਂ ਨੇ ਭਾਈ ਮਨੀ ਸਿੰਘ ਨਾਲ ਜੋੜ ਲਿਆ ਸੀ। ਭਾਈ ਮਨੀ ਸਿੰਘ ਮਾਲਵੇ ਤੋਂ ਬਿਲੋਂਗ ਕਰਦੇ ਸੀ। ਫਿਰ ਇਹਨੇ ਦੇਖਿਆ ਵੀ ਸਾਡਾ ਗੁਰਦੁਆਰਾ ਤਾਂ ਮਾਝੇ ਵਿੱਚ ਹੈ। ਫਿਰ ਇਹਨੇ ਮਾਝੇ ਦਾ ਸ਼ਹੀਦ ਲੱਭਿਆ, ਬਾਬਾ ਦੀਪ ਸਿੰਘ, ਉਹਦੇ ਨਾਲ ਜੋੜਤੀ। ਬਾਬਾ ਦੀਪ ਸਿੰਘ ਦਾ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਜੀਵਨ ਕਾਲ ਦਾ ਨਾ ਪੂਰੇ ਦੋ ਸੌ ਸਾਲ ਦਾ ਫਰਕ ਹੈ, ਜੇ ਮੰਨੋਗੇ ਤਾਂ। ਜਾਣੀ ਕਿ ਇਹ ਟਕਸਾਲ ਦੇ ਨਾਲ ਜੇ ਫਰਕ ਪਾਉਣਾ ਹੋਵੇ ਨਾ, ਉੱਨੀ ਸੌ ਅਠੱਤਰ ਤੋਂ ਲੈ ਕੇ ਬਾਬਾ ਦੀਪ ਸਿੰਘ ਤੱਕ ਤੇ ਗਾਹਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੱਕ ਪੰਜਾਹ ਸਾਲ ਦਾ ਫਰਕ ਤਾਂ ਉਹ ਹੋ ਜਾਣਾ, ਤੇ ਉਦੋਂ ਬਾਅਦ ਦੇ ਵਿੱਚ ਡੇਢ ਸੌ ਸਾਲ ਦਾ, ਦੋ ਸੌ ਸਾਲ ਦਾ ਫਰਕ ਇਹ ਹੈ। ਜਾਣੀ ਕਿ ਕੋਈ ਲੈਣਾ ਦੇਣਾ ਨਹੀਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨਾਲ ਟਕਸਾਲ ਦਾ। ਦੀਪ ਸਿੰਘ ਨੂੰ ਵਿੱਚ ਘਸੋੜਿਆ ਇਹਨਾਂ ਨੇ, ਤੇ ਜਿਹੜੀਆਂ ਜਬਲੀਆਂ ਮਾਰਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਉਹ ਰਹੇ ਰੱਬ ਦਾ ਨਾਂ। ਤੇ ਲੋਕ ਸਾਡੇ ਜਿਹੜੇ ਭੌਂਦੂ ਨੇ, ਬਾਟੇ ਮਾਂਜੀ ਚੱਲੋ, ਟੂਟੀਆਂ ਮਾਂਜੀ ਚੱਲੋ, ਤੇ ਅੰਦਰ ਜਿਹੜੀ ਗੰਦਗੀ ਪਈ ਹੈ, ਝੂਠ ਬੋਲਣਾ, ਉਹ ਅਸੀਂ ਛੱਡਣਾ ਨਹੀਂ। ਇਹ ਕਰਤੂਤਾਂ ਨੇ ਇਹਨਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।